ਵਿੱਚ ਕੰਮ ਹੈ ਨਹੀਂ, ਹਾਏ ਪੰਜਾਬੀ ਉੱਥੇ ਰੁਲੇ ਫਿਰਦੇ ਨੇ, ਕੀ ਕਰੀਏ, ਉੱਥੇ ਤਾਂ ਕੰਮ ਹੈ ਨਹੀਂ। ਕਈ ਲੋਕ ਅਜਿਹੀਆਂ ਗੱਲਾਂ ਬਹੁਤ ਕਰਦੇ ਨੇ। ਖਾਸ ਤੌਰ ਤੇ Brampton ਦੇ ਵਿੱਚ ਪੰਜਾਬੀਆਂ ਨੂੰ ਬੇਹੱਦ ਬਦਨਾਮ ਕੀਤਾ ਹੋਇਆ ਕਿ ਮੁੰਡੇ ਕੁੜੀਆਂ ਉੱਥੇ ਇੰਨੇ ਕੁ ਲਫੰਗੇ ਹੋ ਚੁੱਕੇ ਨੇ ਕਿ ਉੱਥੇ ਨਾ ਤਾਂ ਕੰਮ ਹੈ ਤੇ ਨਾ ਹੀ ਉਹ ਕੰਮ ਕਰਦੇ ਨੇ। ਪਰ ਜਿਨ੍ਹਾਂ ਦੇ ਕੋਲੇ ਜਜ਼ਬਾ ਹੋਵੇ, ਤਰੀਕੇ ਹੋਣ, ਉਹ ਹਰ ਹਿੱਲੇ ਕੰਮ ਕਰ ਲੈਂਦੇ ਨੇ। ਖਾਸ ਤੌਰ ਤੇ ਕੁੜੀਆਂ ਅੱਗੇ ਨਿਕਲ ਆਈਆਂ ਨੇ। ਪਹਿਲਾਂ ਵੀ ਕਈ ਉਦਾਹਰਨਾਂ ਆਈਆਂ ਨੇ, ਪਰ ਹੁਣ ਇੱਕ ਹੋਰ ਉਦਾਹਰਣ Brampton ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਨੇ ਅਜਿਹਾ ਕਰਿਸ਼ਮਾ ਕਰ ਦਿਖਾਇਆ। ਕਰਿਸ਼ਮਾ ਇਸ ਲਈ ਕਿ ਜਿੱਥੇ ਨੌਜਵਾਨ ਮੁੰਡੇ ਕਹਿ ਦਿੰਦੇ ਨੇ ਕਿ ਕੰਮ ਹੈ ਨਹੀਂ, ਕੰਮ ਕਰਨਾ ਔਖਾ ਹੈ, ਉਹਨਾਂ ਦੇ ਲਈ ਇਹ ਇਸ ਲਈ ਕਰਿਸ਼ਮਾ ਹੈ ਕਿਉਂਕਿ ਇੱਕ ਕੁੜੀ ਜੇਲ੍ਹ ਸੁਪਰੀਡੈਂਟੈਂਟ ਬਣਨ ਜਾ ਰਹੀ ਹੈ, ਬਣ ਚੁੱਕੀ ਹੈ। ਹਾਲਾਂਕਿ ਸਤੰਬਰ ਦੇ ਵਿੱਚ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਹੈ, ਪਰ ਉਹਨਾਂ ਨੇ ਜੋ ਮਿਹਨਤ ਕੀਤੀ ਹੈ, ਉਹਨਾਂ ਨੂੰ ਮੁਕਾਮ ਹਾਸਲ ਵੀ ਹੋਇਆ ਹੈ। ਜੇਕਰ ਕਹੀਏ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਲੱਭਣੇ ਪੈਂਦੇ ਨੇ, ਕੰਮ ਲੱਭ ਕੇ ਉਹਨਾਂ ਦੇ ਉੱਤੇ ਤੁਰਨਾ ਪੈਂਦਾ ਹੈ, ਕੰਮ ਦੇ ਲਈ ਸੁਪਨੇ ਦੇਖਣੇ ਹੁੰਦੇ ਨੇ ਤੇ ਸੁਪਨੇ ਪੂਰੇ ਕਰਨ ਦੇ ਲਈ ਹਰ ਤਰੀਕੇ ਨਾਲ ਮਿਹਨਤ ਕਰਨੀ ਪੈਂਦੀ ਹੈ। ਤਾਂ ਇਸੇ ਕੁੜੀ ਸਤਵੀਰ ਕੌਰ ਨੇ ਮਿਹਨਤ ਕੀਤੀ ਤੇ ਅੱਜ ਮੁਕਾਮ ਵੀ ਹਾਸਲ ਕਰ ਲਿਆ। ਹਾਲਾਂਕਿ ਸਤਵੀਰ ਕੌਰ, ਜਿਸ ਦੇ ਪਿਤਾ ਸੰਗਰੂਰ ਦੇ ਵਿੱਚ ਹੀ ਜੇਲ੍ਹ ਦੇ ਵਿੱਚ ਨੌਕਰੀ ਕਰਦੇ ਨੇ, ਜੇਲ੍ਹ ਦੇ ਪ੍ਰਸ਼ਾਸਨ ਦੇ ਵਿੱਚ ਹੀ ਉਹ ਤਾਇਨਾਤ ਨੇ, ਤੇ ਉਹਨਾਂ ਦੀ ਕੁੜੀ ਸਤਵੀਰ ਕੌਰ Canada ਦੇ ਵਿੱਚ Brampton ਦੇ ਵਿੱਚ ਜੇਲ੍ਹ ਸੁਪਰੀਡੈਂਟੈਂਟ ਬਣੇ ਨੇ ਤੇ ਉਹਨਾਂ ਨੇ ਹੁਣ ਆਪਣਾ ਮੁਕਾਮ ਹਾਸਲ ਕਰ ਲਿਆ ਤੇ ਸਤੰਬਰ ਦੇ ਵਿੱਚ ਉਹਨਾਂ ਨੇ ਅਹੁਦਾ ਸੰਭਾਲਣਾ ਹੈ। ਤੇ ਜਿਵੇਂ ਹੀ ਸਤਵੀਰ ਕੌਰ ਨੇ ਰੱਖੜੀ ਵਾਲੇ ਦਿਨ ਆਪਣੇ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਪਰਿਵਾਰ ਦੇ ਪੱਬ ਹਵਾ ਵਿੱਚ ਆ ਗਏ। ਹਵਾ ਵਿੱਚ ਆਉਣ ਵੀ ਕਿਉਂ ਨਾ, ਇੱਕ ਧੀ ਬਗਾਨੇ ਮੁਲਕ ਜਾ ਕੇ ਉੱਥੇ ਜਾ ਕੇ ਪੜ੍ਹੀ ਹੈ, ਮਿਹਨਤ ਕੀਤੀ ਹੈ, ਉੱਥੇ ਜਾ ਕੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ ਨੇ ਤੇ ਅੱਜ ਜੇਲ੍ਹ ਸੁਪਰੀਟੈਂਡੈਂਟ ਬਣੇ ਨੇ। ਇਸ ਤੋਂ ਪਹਿਲਾਂ ਸਤਵੀਰ ਕੌਰ ਬੱਸ ਵੀ ਚਲਾਉਂਦੇ ਰਹੇ ਨੇ। ਜੀ ਹਾਂ, ਬੱਸ ਵੀ ਚਲਾਉਂਦੀ ਰਹੀ ਹੈ, ਪਰ ਉਸ ਦੇ ਸੁਪਨੇ ਹੋਰ ਵੱਡੇ ਸੀ ਤਾਂ ਉਹਨਾਂ ਨੇ ਉਸ ਦੇ ਲਈ ਮਿਹਨਤ ਕੀਤੀ ਹੈ। ਤਾਂ ਸਤਵੀਰ ਕੌਰ ਉਹਨਾਂ ਲੋਕਾਂ ਲਈ ਇੱਕ ਉਦਾਹਰਣ ਹੈ ਜੋ ਕਹਿੰਦੇ ਸੀ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਬੜੇ ਔਖੇ ਨੇ, ਕੰਮ ਲੱਭਣੇ ਪੈਂਦੇ ਨੇ, ਤੇ ਜੇਕਰ ਕੰਮ ਲੱਭੋਗੇ ਤਾਂ ਉਹਨਾਂ ਦੇ ਉੱਤੇ ਮਿਹਨਤ ਕਰੋਗੇ ਤਾਂ ਉਹ ਮੁਕਾਮ ਵੀ ਹਾਸਲ ਹੋ ਜਾਂਦਾ ਹੈ। ਹਰ ਕੋਈ ਦੇਖਦਾ ਹੈ ਕਿ ਸਾਨੂੰ ਕਿਤੇ ਥੋੜ੍ਹੇ ਜਿਹੇ ਡਾਲਰ ਦੇ ਉੱਤੇ ਕਿਤੇ ਸਟੋਰ ਦੇ ਵਿੱਚ ਨੌਕਰੀ ਮਿਲ ਜਾਏ ਜਾਂ ਫਿਰ ਕਿਸੇ ਕਾਰਪੈਂਟਰ ਦਾ ਕੰਮ ਮਿਲ ਜਾਏ ਜਾਂ ਫਿਰ ਕੰਸਟਰਕਸ਼ਨ 'ਚ ਕੰਮ ਮਿਲ ਜਾਏ। ਤਾਂ Canada ਵਿੱਚ ਹੋਰ ਵੀ ਅਜਿਹੇ ਕਈ ਪੋਸਟਾਂ ਨੇ ਜਿਨ੍ਹਾਂ ਦੇ ਉੱਤੇ ਲੋਕ ਕੰਮ ਕਰ ਸਕਦੇ ਨੇ। ਸਰਕਾਰੀ ਅਹੁਦੇ, ਸਰਕਾਰੀ ਪੋਸਟਾਂ ਇੰਨੀਆਂ ਕੁ ਨਿਕਲਦੀਆਂ ਨੇ ਕਿ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ। ਆਓ ਸਤਵੀਰ ਕੌਰ ਦੇ ਪਿਤਾ ਦਾ ਬਿਆਨ ਵੀ ਸੁਣਦੇ ਹਾਂ, ਜੋ ਖੁਸ਼ ਨੇ, ਖੁਸ਼ ਹੋਣ ਵੀ ਕਿਉਂ ਨਾ, ਜੋ ਖੁਦ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਤਾਇਨਾਤ ਨੇ, ਉਹਨਾਂ ਦੀ ਧੀ Canada ਦੇ ਵਿੱਚ Brampton ਦੇ ਅੰਦਰ ਜੇਲ੍ਹ ਸੁਪਰਡੈਂਟ ਬਣੇ ਨੇ।
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਬਹੁਤ ਮਿਹਨਤ ਕਰੀ ਹੈ ਜੀ ਬੱਚੀ ਨੇ। 2018 ਦੇ ਉੱਤੋਂ ਲੈ ਕੇ ਜੀ ਹੁਣ ਤੱਕ ਉਹਨੇ ਕਈ ਮਹਿਕਮਿਆਂ 'ਚ ਕੰਮ ਕਰਿਆ ਤੇ ਪਿਛਲੇ 3 ਕੁ ਮਹੀਨਿਆਂ ਤੋਂ ਉਹਨੇ ਜੇਲ੍ਹ ਵਿਭਾਗ ਦੇ ਵਿੱਚ ਅਪਲਾਈ ਕੀਤਾ ਜੀ, ਜਿਹੜੀ ਕਿ ਹੁਣ ਉਹਨਾਂ ਦੀ 16 ਤਰੀਕ ਨੂੰ ਟ੍ਰੇਨਿੰਗ ਪੂਰੀ ਹੋ ਗਈ।
ਹੂੰ।
9 ਸਤੰਬਰ ਨੂੰ ਡਿਊਟੀ ਜੁਆਇਨ ਕਰਨ ਜਾ ਰਹੀ ਹੈ Brampton ਵਿੱਚ।
ਜੇ ਗੱਲ ਕੀਤੀ ਜਾਵੇ ਜੇਲ੍ਹ ਸੁਪਰਡੈਂਟ ਦੀ, ਜੇਲ੍ਹ ਦਾ ਮਹਿਕਮਾ ਹੀ ਕਿਉਂ ਚੁਣਿਆ? ਕੋਈ ਘਰ ਦੇ ਵਿੱਚੋਂ ਸੀਗਾ ਕੋਈ ਜਾਂ ਕਿਵੇਂ?
ਹਾਂਜੀ, ਮੈਂ ਖੁਦ ਮੁਲਾਜ਼ਮ ਹਾਂ ਜੀ ਜੇਲ੍ਹ ਦਾ, ਤੇ ਬਾਕੀ ਉੱਥੇ ਪੋਸਟਾਂ ਨਿਕਲੀਆਂ ਹੋਈਆਂ ਸੀ ਜੇਲ੍ਹ ਮੁਲਾਜ਼ਮਾਂ ਦੀਆਂ।
ਹੂੰ। ਹੂੰ।
ਉਹ ਪਹਿਲਾਂ ਵੀ ਅੱਜ ਤੋਂ 4 ਮਹੀਨੇ ਪਹਿਲਾਂ ਵੀ ਇੱਕ ਜੇਲ੍ਹ ਮੁਲਾਜ਼ਮਾਂ ਲਈ ਸਿਲੈਕਟ ਹੋਈ ਸੀ ਜੀ ਉਹ।
ਹੂੰ।
ਉਹਨੇ ਮੈਨੂੰ ਜਦੋਂ ਪੁੱਛਿਆ ਵੀ ਮੈਂ ਇੱਕ ਜੀ ਜੇਲ੍ਹ ਵਾਰਡਰ ਭਰਤੀ ਹੋਣ ਲੱਗੀ ਹਾਂ, ਜੇਲ੍ਹ ਬੜੀ ਦੂਰ ਹੈ, ਦਰਿਆ 'ਚ ਹੈ, ਡੈਡੀ ਮੇਰਾ ਜੀਅ ਨਹੀਂ ਕਰਦਾ। ਮੈਂ ਕਿਹਾ ਚਲੋ ਪੁੱਤਰ ਰਹਿਣ ਦਿਓ, ਤੁਸੀਂ ਬੱਸ 'ਤੇ ਡਰਾਈਵਰ ਹੋ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ, ਸਰਕਾਰੀ ਬੱਸ 'ਤੇ ਨੋ ਜੋਬ ਕਰ ਰਹੀ ਸੀ।
ਹੂੰ। ਹੂੰ।
ਉਸ ਤੋਂ ਬਾਅਦ ਜੀ ਉਹਨਾਂ ਨੇ ਦੁਬਾਰਾ ਜਦੋਂ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੇ ਦੁਬਾਰਾ ਅਪਲਾਈ ਕਰਿਆ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਡੈਡੀ ਇੱਦਾਂ ਕਰਕੇ ਮੈਨੂੰ ਆਫੀਸਰ ਦੀ ਨੌਕਰੀ ਮਿਲ ਰਹੀ ਹੈ, ਮੈਂ ਕਿਹਾ ਚਲੋ ਬੇਟੇ ਕਰੋ ਖੇਚਲਾ।
ਹੂੰ।
ਉਹਨਾਂ ਨੇ ਬਹੁਤ ਮਿਹਨਤ ਕਰੀ ਜੀ, ਪੜ੍ਹਨ ਦੇ ਵਿੱਚ ਬਹੁਤ ਅੱਛੀ ਹੈ।
ਜੇ ਗੱਲ ਕੀਤੀ ਜਾਵੇ ਉਹਨਾਂ ਦੀ ਸਟੱਡੀ ਦੀ, ਸਟੱਡੀ ਕਿੱਥੇ ਕਿੱਥੇ ਪੜ੍ਹੇ ਹੈਗੇ ਆ?
ਸਟੱਡੀ ਜੀ ਮੈਂ ਉਸ ਟਾਈਮ, ਜਿਸ ਟਾਈਮ ਉਹਨਾਂ ਦਾ 2000 ਦੇ ਵਿੱਚ ਜਨਮ ਹੋਇਆ ਜੀ, ਸੰਗਰੂਰ ਡਿਊਟੀ ਕਰਦਾ ਸੀਗਾ। 2005 ਦੇ ਵਿੱਚ ਜੀ ਮੈਂ ਬਠਿੰਡੇ ਸੀਗਾ। ਬਠਿੰਡੇ ਸਾਡਾ ਜੀ ਪੀਪੀ ਸਕੂਲ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੀ 2 ਸਾਲ ਰਹੀ ਉਹ।
ਹੂੰ।
ਉਸ ਤੋਂ ਬਾਅਦ ਜੀ 2008 ਦੇ ਵਿੱਚ ਮੈਂ ਪਿੰਡ ਆਤਰ ਸਿੰਘ ਵਾਲਾ ਆ ਗਿਆ, ਤਾਂ ਮੇਰੇ ਹੀ ਪਿੰਡ ਦੇ ਵਿੱਚ ਜੀ ਮੈਸਕਟ ਪਬਲਿਕ ਸਕੂਲ ਬਣਿਆ ਹੋਇਆ, ਉੱਥੇ ਲਗਾਤਾਰ ਪੜ੍ਹਦੀ ਰਹੀ ਜੀ।
ਹੂੰ। ਹੂੰ।
ਤੇ 10ਵੀਂ ਪਾਸ ਮੈਸਕਟ ਚੋਂ ਕਰਕੇ ਜੀ ਪਲੱਸ 2 ਨੇ ਜੀ ਬਰਨਾਲੇ ਕਿੰਗਜ਼ ਕਾਲਜ ਦੇ ਵਿੱਚੋਂ ਮੈਡੀਕਲ ਦੇ ਵਿੱਚ ਪਾਸ ਕੀਤੀ। ਤੇ ਉਸ ਤੋਂ ਬਾਅਦ ਜੀ ਉਹਨੇ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਜੀ ਆਈਲੈਟਸ ਕੀਤੀ। 2018 ਦੇ ਵਿੱਚ ਜੀ ਉਹ ਵਿਨੀਪੈਗ ਡਿਗਰੀ ਲੈ ਕੇ ਗਈ ਸੀ।
ਜੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਨੂੰ ਅਕਸਰ ਜਦੋਂ ਜਨਮ ਲੈਂਦੀਆਂ ਨੇ ਘਰਾਂ ਦੇ ਵਿੱਚ ਤਾਂ ਬੜਾ ਵੱਖਰੇ ਜਿਹੇ ਲਹਿਜੇ ਨਾਲ ਦੇਖਿਆ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜੀ, ਮੇਰੇ 3 ਬੇਟੀਆਂ ਨੇ, ਇੱਕ ਬੇਟਾ ਛੋਟਾ, ਤਿੰਨਾਂ ਵਾਰੀ ਹੀ ਮਠਿਆਈ ਵੰਡੀ ਹੈ ਜੀ।
ਹੂੰ। ਹੂੰ।
ਹਜੇ ਵੀ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਜੀ, ਮੈਨੂੰ ਬੇਟਿਆਂ ਨਾਲੋਂ ਵੀ ਜ਼ਿਆਦਾ ਲੱਗਦੀਆਂ ਨੇ।
ਹੂੰ।
ਕਿਉਂ ਜੀ, ਬੇਟਾ ਤਾਂ ਹਜੇ ਦੇਖਾਂਗੇ ਕਦੋਂ ਕੀ ਕਰੂ। ਮੈਨੂੰ ਬੇਟੀ ਨੇ Canada ਜਾਣ ਸਾਰ 10 ਲੱਖ ਦੀ ਗੱਡੀ ਲੈ ਕੇ ਦਿੱਤੀ, 43 ਲੱਖ ਦੀ ਕਵੈਰੋ ਗੱਡੀ ਉਹਨੇ ਆਪ ਦੀ ਲੈਤੀ ਜੀ।
ਹੂੰ। ਹੂੰ।
ਮੈਥੋਂ ਹੋਰ ਕੀ ਮੈਨੂੰ ਜੀ, ਬਹੁਤ ਜ਼ਿਆਦਾ ਮਾਣ ਹੈ ਜੀ।
ਮਾਣ ਮਹਿਸੂਸ ਕਰਦੇ ਹੋ? ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਜੀ, ਬੇਟੀਆਂ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਇਹ ਕੋਈ ਅੰਦਰ ਬਹਾਉਣ ਵਾਲੀਆਂ ਬੇਟੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਪੜ੍ਹਾਓ ਲਿਖਾਓ, ਫੁੱਲ ਆਜ਼ਾਦੀ ਦਿਓ, ਵਧੀਆ ਸੰਸਕਾਰ ਦਿਓ ਤਾਂ ਕਿ ਉਹ ਆਪਣੇ ਆਪ ਤੇ ਨਿਰਭਰ ਹੋ ਸਕਣ।
ਹੂੰ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਹਰਦੀਪ ਕੌਰ।
ਹਰਦੀਪ ਜੀ, ਤੁਸੀਂ ਅੱਜ ਆਪਣੇ ਭਰਾ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਤੁਹਾਡੀ ਬੇਟੀ ਸਤਵੀਰ ਕੌਰ Canada ਦੇ ਵਿੱਚ ਵੱਡਾ ਨਾਮ ਖੱਟਿਆ ਪੰਜਾਬ ਦੇ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੀ ਬੇਟੀ ਨੇ ਨਾਂ ਰੋਸ਼ਨ ਕਰਿਆ ਸਾਰੇ ਪੰਜਾਬ ਦਾ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਜਿੰਨਾ ਹੋ ਸਕੇ, ਬੇਟੀਆਂ ਦੀ ਦਿਮਾਗੀ ਤੌਰ ਤੇ ਉਹਨਾਂ ਦੀ ਇੰਨੀ ਸਟਰੋਂਗ ਕਰੋ ਉਹਨਾਂ ਨੂੰ ਕਿ ਦੁਨੀਆ ਵਿੱਚ ਆਪਦਾ ਨਾਂ ਰੋਸ਼ਨ ਕਰਨ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਜੀ।
ਤੁਹਾਡੇ ਕੀ ਲੱਗਦੇ ਨੇ ਸਤਵੀਰ ਕੌਰ?
ਮੈਂ ਮਾਮੀ ਆ ਜੀ, ਭਾਣਜੀ ਲੱਗਦੀ ਹੈ ਜੀ ਸਾਡੀ, ਤੇ ਬਹੁਤ ਹੋਣਹਾਰ ਬੱਚੀ ਹੈ ਜੀ। ਤੇ
ਤੁਹਾਨੂੰ ਕਦੋਂ ਪਤਾ ਲੱਗਿਆ ਮਤਲਬ ਕਿ?
ਸਾਨੂੰ ਅੱਜ ਹੀ ਪਤਾ ਲੱਗਿਆ ਜੀ, ਸਵੇਰੇ ਜਦੋਂ ਇਹਨਾਂ ਨੇ ਦੱਸਿਆ ਵੀ ਅਸੀਂ ਆਉਣਾ, ਜਦੋਂ ਆ ਕੇ ਇਹਨਾਂ ਨੇ ਸਾਨੂੰ ਦੱਸਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਜਦੋਂ, ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚੋਂ ਇੱਕ ਜਦੋਂ ਧੀ ਪੈਦਾ ਹੁੰਦੀ ਹੈ ਤਾਂ ਉਹ ਤੇ ਇੱਕ ਬੜਾ ਜਿਹੜੇ ਮਾਪੇ ਨੇ ਉਹ ਫਿਕਰ ਕਰਦੇ ਆ ਧੀ ਜੰਮਣ ਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਵੀ ਧੀਆਂ ਦਾ ਕੋਈ ਫਿਕਰ ਨਾ ਕਰੇ ਜੀ, ਧੀਆਂ ਵੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੀਆਂ ਨੇ, ਕੋਈ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਤੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਬੜਾ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਤੁਹਾਡੇ ਪਿੰਡ ਦੀ ਦੋਹਤੀ ਨੇ Canada ਦੇ ਵਿੱਚ ਮਾਣ ਦਿਵਾਇਆ ਤੁਹਾਨੂੰ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਿਆ ਉਹ ਬੇਟੀ ਦਾ ਵੀ ਉਹ ਪੁਲਿਸ ਦਾ ਜੇਲ੍ਹ ਸੁਪਰਡੈਂਟ ਅੱਜ ਸਿਲੈਕਟ ਹੋਈ ਹੈ, ਅਤੇ ਸਾਨੂੰ ਸਾਡੀ ਸਿਸਟਰ ਨੇ ਅੱਜ ਹੀ ਦੱਸਿਆ ਆਏ ਜਦੋਂ ਉਰੇ, ਸਾਨੂੰ ਬਹੁਤ ਹੀ ਖੁਸ਼ੀ ਹੈ। ਅਤੇ ਅਸੀਂ ਇਹੀ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਧੀਆਂ ਨਾਲ ਵਿਤਕਰਾ ਨਾ ਕਰੋ, ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਬਹੁਤ ਹੀ ਮਾਣ ਮਹਿਸੂਸ ਹੋਵੇਗਾ।
Canada ਵਿੱਚ ਕੰਮ ਹੈ ਨਹੀਂ, ਹਾਏ ਪੰਜਾਬੀ ਉੱਥੇ ਰੁਲੇ ਫਿਰਦੇ ਨੇ, ਕੀ ਕਰੀਏ, ਉੱਥੇ ਤਾਂ ਕੰਮ ਹੈ ਨਹੀਂ। ਕਈ ਲੋਕ ਅਜਿਹੀਆਂ ਗੱਲਾਂ ਬਹੁਤ ਕਰਦੇ ਨੇ। ਖਾਸ ਤੌਰ ਤੇ Brampton ਦੇ ਵਿੱਚ ਪੰਜਾਬੀਆਂ ਨੂੰ ਬੇਹੱਦ ਬਦਨਾਮ ਕੀਤਾ ਹੋਇਆ ਕਿ ਮੁੰਡੇ ਕੁੜੀਆਂ ਉੱਥੇ ਇੰਨੇ ਕੁ ਲਫੰਗੇ ਹੋ ਚੁੱਕੇ ਨੇ ਕਿ ਉੱਥੇ ਨਾ ਤਾਂ ਕੰਮ ਹੈ ਤੇ ਨਾ ਹੀ ਉਹ ਕੰਮ ਕਰਦੇ ਨੇ। ਪਰ ਜਿਨ੍ਹਾਂ ਦੇ ਕੋਲੇ ਜਜ਼ਬਾ ਹੋਵੇ, ਤਰੀਕੇ ਹੋਣ, ਉਹ ਹਰ ਹਿੱਲੇ ਕੰਮ ਕਰ ਲੈਂਦੇ ਨੇ। ਖਾਸ ਤੌਰ ਤੇ ਕੁੜੀਆਂ ਅੱਗੇ ਨਿਕਲ ਆਈਆਂ ਨੇ, ਪਹਿਲਾਂ ਵੀ ਕਈ ਉਦਾਹਰਨਾਂ ਆਈਆਂ ਨੇ, ਪਰ ਹੁਣ ਇੱਕ ਹੋਰ ਉਦਾਹਰਣ Brampton ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਨੇ ਅਜਿਹਾ ਕਰਿਸ਼ਮਾ ਕਰ ਦਿਖਾਇਆ। ਕਰਿਸ਼ਮਾ ਇਸ ਲਈ ਕਿ ਜਿੱਥੇ ਨੌਜਵਾਨ ਮੁੰਡੇ ਕਹਿ ਦਿੰਦੇ ਨੇ ਕਿ ਕੰਮ ਹੈ ਨਹੀਂ, ਕੰਮ ਕਰਨਾ ਔਖਾ ਹੈ, ਉਹਨਾਂ ਦੇ ਲਈ ਇਹ ਇਸ ਲਈ ਕਰਿਸ਼ਮਾ ਹੈ ਕਿਉਂਕਿ ਇੱਕ ਕੁੜੀ ਜੇਲ੍ਹ ਸੁਪਰੀਡੈਂਟੈਂਟ ਬਣਨ ਜਾ ਰਹੀ ਹੈ, ਬਣ ਚੁੱਕੀ ਹੈ। ਹਾਲਾਂਕਿ ਸਤੰਬਰ ਦੇ ਵਿੱਚ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਹੈ, ਪਰ ਉਹਨਾਂ ਨੇ ਜੋ ਮਿਹਨਤ ਕੀਤੀ ਹੈ ਉਹਨਾਂ ਨੂੰ ਮੁਕਾਮ ਹਾਸਲ ਵੀ ਹੋਇਆ ਹੈ। ਜੇਕਰ ਕਹੀਏ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਲੱਭਣੇ ਪੈਂਦੇ ਨੇ, ਕੰਮ ਲੱਭ ਕੇ ਉਹਨਾਂ ਦੇ ਉੱਤੇ ਤੁਰਨਾ ਪੈਂਦਾ ਹੈ, ਕੰਮ ਦੇ ਲਈ ਸੁਪਨੇ ਦੇਖਣੇ ਹੁੰਦੇ ਨੇ ਤੇ ਸੁਪਨੇ ਪੂਰੇ ਕਰਨ ਦੇ ਲਈ ਹਰ ਤਰੀਕੇ ਨਾਲ ਮਿਹਨਤ ਕਰਨੀ ਪੈਂਦੀ ਹੈ। ਤਾਂ ਇਸੇ ਕੁੜੀ ਸਤਵੀਰ ਕੌਰ ਨੇ ਮਿਹਨਤ ਕੀਤੀ ਤੇ ਅੱਜ ਮੁਕਾਮ ਵੀ ਹਾਸਲ ਕਰ ਲਿਆ। ਹਾਲਾਂਕਿ ਸਤਵੀਰ ਕੌਰ, ਜਿਸ ਦੇ ਪਿਤਾ ਸੰਗਰੂਰ ਦੇ ਵਿੱਚ ਹੀ ਜੇਲ੍ਹ ਦੇ ਵਿੱਚ ਨੌਕਰੀ ਕਰਦੇ ਨੇ, ਜੇਲ੍ਹ ਦੇ ਪ੍ਰਸ਼ਾਸਨ ਦੇ ਵਿੱਚ ਹੀ ਉਹ ਤਾਇਨਾਤ ਨੇ, ਤੇ ਉਹਨਾਂ ਦੀ ਕੁੜੀ ਸਤਵੀਰ ਕੌਰ Canada ਦੇ ਵਿੱਚ Brampton ਦੇ ਵਿੱਚ ਜੇਲ੍ਹ ਸੁਪਰੀਡੈਂਟੈਂਟ ਬਣੇ ਨੇ ਤੇ ਉਹਨਾਂ ਨੇ ਹੁਣ ਆਪਣਾ ਮੁਕਾਮ ਹਾਸਲ ਕਰ ਲਿਆ ਤੇ ਸਤੰਬਰ ਦੇ ਵਿੱਚ ਉਹਨਾਂ ਨੇ ਅਹੁਦਾ ਸੰਭਾਲਣਾ ਹੈ। ਤੇ ਜਿਵੇਂ ਹੀ ਸਤਵੀਰ ਕੌਰ ਨੇ ਰੱਖੜੀ ਵਾਲੇ ਦਿਨ ਆਪਣੇ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਪਰਿਵਾਰ ਦੇ ਪੱਬ ਹਵਾ ਵਿੱਚ ਆ ਗਏ। ਹਵਾ ਵਿੱਚ ਆਉਣ ਵੀ ਕਿਉਂ ਨਾ, ਇੱਕ ਧੀ ਬਗਾਨੇ ਮੁਲਕ ਜਾ ਕੇ ਉੱਥੇ ਜਾ ਕੇ ਪੜ੍ਹੀ ਹੈ, ਮਿਹਨਤ ਕੀਤੀ ਹੈ, ਉੱਥੇ ਜਾ ਕੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ ਨੇ ਤੇ ਅੱਜ ਜੇਲ੍ਹ ਸੁਪਰੀਟੈਂਡੈਂਟ ਬਣੇ ਨੇ। ਇਸ ਤੋਂ ਪਹਿਲਾਂ ਸਤਵੀਰ ਕੌਰ ਬੱਸ ਵੀ ਚਲਾਉਂਦੇ ਰਹੇ ਨੇ। ਜੀ ਹਾਂ, ਬੱਸ ਵੀ ਚਲਾਉਂਦੀ ਰਹੀ ਹੈ, ਪਰ ਉਸਦੇ ਸੁਪਨੇ ਹੋਰ ਵੱਡੇ ਸੀ ਤਾਂ ਉਹਨਾਂ ਨੇ ਉਸ ਦੇ ਲਈ ਮਿਹਨਤ ਕੀਤੀ ਹੈ। ਤਾਂ ਸਤਵੀਰ ਕੌਰ ਉਹਨਾਂ ਲੋਕਾਂ ਲਈ ਇੱਕ ਉਦਾਹਰਣ ਹੈ ਜੋ ਕਹਿੰਦੇ ਸੀ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਬੜੇ ਔਖੇ ਨੇ, ਕੰਮ ਲੱਭਣੇ ਪੈਂਦੇ ਨੇ, ਤੇ ਜੇਕਰ ਕੰਮ ਲੱਭੋਗੇ ਤਾਂ ਉਹਨਾਂ ਦੇ ਉੱਤੇ ਮਿਹਨਤ ਕਰੋਗੇ ਤਾਂ ਉਹ ਮੁਕਾਮ ਵੀ ਹਾਸਲ ਹੋ ਜਾਂਦਾ ਹੈ। ਹਰ ਕੋਈ ਦੇਖਦਾ ਹੈ ਕਿ ਸਾਨੂੰ ਕਿਤੇ ਥੋੜ੍ਹੇ ਜਿਹੇ ਡਾਲਰ ਦੇ ਉੱਤੇ ਕਿਤੇ ਸਟੋਰ ਦੇ ਵਿੱਚ ਨੌਕਰੀ ਮਿਲ ਜਾਏ ਜਾਂ ਫਿਰ ਕਿਸੇ ਕਾਰਪੈਂਟਰ ਦਾ ਕੰਮ ਮਿਲ ਜਾਏ ਜਾਂ ਫਿਰ ਕੰਸਟਰਕਸ਼ਨ 'ਚ ਕੰਮ ਮਿਲ ਜਾਏ, ਤਾਂ Canada ਵਿੱਚ ਹੋਰ ਵੀ ਅਜਿਹੇ ਕਈ ਪੋਸਟਾਂ ਨੇ ਜਿਨ੍ਹਾਂ ਦੇ ਉੱਤੇ ਲੋਕ ਕੰਮ ਕਰ ਸਕਦੇ ਨੇ। ਸਰਕਾਰੀ ਅਹੁਦੇ, ਸਰਕਾਰੀ ਪੋਸਟਾਂ ਇੰਨੀਆਂ ਕੁ ਨਿਕਲਦੀਆਂ ਨੇ ਕਿ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ। ਆਓ ਸਤਵੀਰ ਕੌਰ ਦੇ ਪਿਤਾ ਦਾ ਬਿਆਨ ਵੀ ਸੁਣਦੇ ਹਾਂ, ਜੋ ਖੁਸ਼ ਨੇ, ਖੁਸ਼ ਹੋਣ ਵੀ ਕਿਉਂ ਨਾ, ਜੋ ਖੁਦ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਤਾਇਨਾਤ ਨੇ, ਉਹਨਾਂ ਦੀ ਧੀ Canada ਦੇ ਵਿੱਚ Brampton ਦੇ ਅੰਦਰ ਜੇਲ੍ਹ ਸੁਪਰੀਟੈਂਡੈਂਟ ਬਣੇ ਨੇ।
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ, ਬਹੁਤ ਮਿਹਨਤ ਕਰੀ ਹੈ ਜੀ ਬੱਚੀ ਨੇ। 2018 ਦੇ ਉੱਤੋਂ ਲੈ ਕੇ ਜੀ ਹੁਣ ਤੱਕ ਉਹਨੇ ਕਈ ਮਹਿਕਮਿਆਂ 'ਚ ਕੰਮ ਕਰਿਆ ਤੇ ਪਿਛਲੇ 3 ਕੁ ਮਹੀਨਿਆਂ ਤੋਂ ਉਹਨੇ ਜੇਲ੍ਹ ਵਿਭਾਗ ਦੇ ਵਿੱਚ ਅਪਲਾਈ ਕੀਤਾ ਜੀ, ਜਿਹੜੀ ਕਿ ਹੁਣ ਉਹਨਾਂ ਦੀ 16 ਤਰੀਕ ਨੂੰ ਟ੍ਰੇਨਿੰਗ ਪੂਰੀ ਹੋ ਗਈ, 9 ਸਤੰਬਰ ਨੂੰ ਡਿਊਟੀ ਜੁਆਇਨ ਕਰਨ ਜਾ ਰਹੀ ਹੈ Brampton ਵਿੱਚ।
ਹੂੰ। ਜੇ ਗੱਲ ਕੀਤੀ ਜਾਵੇ ਜੇਲ੍ਹ ਸੁਪਰਡੈਂਟ ਦੀ, ਜੇਲ੍ਹ ਦਾ ਮਹਿਕਮਾ ਹੀ ਕਿਉਂ ਚੁਣਿਆ? ਕੋਈ ਘਰ ਦੇ ਵਿੱਚੋਂ ਸੀਗਾ ਕੋਈ ਜਾਂ ਕਿਵੇਂ?
ਹਾਂਜੀ, ਮੈਂ ਖੁਦ ਮੁਲਾਜ਼ਮ ਹਾਂ ਜੀ ਜੇਲ੍ਹ ਦਾ, ਤੇ ਬਾਕੀ ਉੱਥੇ ਪੋਸਟਾਂ ਨਿਕਲੀਆਂ ਹੋਈਆਂ ਸੀ ਜੇਲ੍ਹ ਮੁਲਾਜ਼ਮਾਂ ਦੀਆਂ।
ਹੂੰ। ਹੂੰ।
ਉਹ ਪਹਿਲਾਂ ਵੀ ਅੱਜ ਤੋਂ 4 ਮਹੀਨੇ ਪਹਿਲਾਂ ਵੀ ਇੱਕ ਜੇਲ੍ਹ ਮੁਲਾਜ਼ਮਾਂ ਲਈ ਸਿਲੈਕਟ ਹੋਈ ਸੀ ਜੀ ਉਹ।
ਹੂੰ।
ਉਹਨੇ ਮੈਨੂੰ ਜਦੋਂ ਪੁੱਛਿਆ ਵੀ ਮੈਂ ਇੱਕ ਜੀ ਜੇਲ੍ਹ ਵਾਰਡਰ ਭਰਤੀ ਹੋਣ ਲੱਗੀ ਹਾਂ, ਜੇਲ੍ਹ ਬੜੀ ਦੂਰ ਹੈ, ਦਰਿਆ 'ਚ ਹੈ, ਡੈਡੀ ਮੇਰਾ ਜੀਅ ਨਹੀਂ ਕਰਦਾ। ਮੈਂ ਕਿਹਾ ਚਲੋ ਪੁੱਤਰ ਰਹਿਣ ਦਿਓ, ਤੁਸੀਂ ਬੱਸ 'ਤੇ ਡਰਾਈਵਰ ਹੋ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ, ਸਰਕਾਰੀ ਬੱਸ 'ਤੇ ਨੋ ਜੋਬ ਕਰ ਰਹੀ ਸੀ।
ਹੂੰ। ਹੂੰ।
ਉਸ ਤੋਂ ਬਾਅਦ ਜੀ ਉਹਨਾਂ ਨੇ ਦੁਬਾਰਾ ਜਦੋਂ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੇ ਦੁਬਾਰਾ ਅਪਲਾਈ ਕਰਿਆ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਡੈਡੀ, ਇੱਦਾਂ ਕਰਕੇ ਮੈਨੂੰ ਆਫੀਸਰ ਦੀ ਨੌਕਰੀ ਮਿਲ ਰਹੀ ਹੈ, ਮੈਂ ਕਿਹਾ ਚਲੋ ਬੇਟੇ, ਕਰੋ ਖੇਚਲਾ। ਉਹਨਾਂ ਨੇ ਬਹੁਤ ਮਿਹਨਤ ਕਰੀ ਜੀ, ਪੜ੍ਹਨ ਦੇ ਵਿੱਚ ਬਹੁਤ ਅੱਛੀ ਹੈ।
ਜੇ ਗੱਲ ਕੀਤੀ ਜਾਵੇ ਉਹਨਾਂ ਦੀ ਸਟੱਡੀ ਦੀ, ਸਟੱਡੀ ਕਿੱਥੇ ਕਿੱਥੇ ਪੜ੍ਹੇ ਹੈਗੇ ਉਹ?
ਸਟੱਡੀ ਜੀ, ਮੈਂ ਉਸ ਟਾਈਮ, ਜਿਸ ਟਾਈਮ ਉਹਨਾਂ ਦਾ 2000 ਦੇ ਵਿੱਚ ਜਨਮ ਹੋਇਆ ਜੀ, ਸੰਗਰੂਰ ਡਿਊਟੀ ਕਰਦਾ ਸੀਗਾ। 2005 ਦੇ ਵਿੱਚ ਜੀ ਮੈਂ ਬਠਿੰਡੇ ਸੀਗਾ। ਬਠਿੰਡੇ ਸਾਡਾ ਜੀ ਪੀਪੀ ਸਕੂਲ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੀ 2 ਸਾਲ ਰਹੀ ਉਹ। ਉਸ ਤੋਂ ਬਾਅਦ ਜੀ 2008 ਦੇ ਵਿੱਚ ਮੈਂ ਪਿੰਡ ਆਤਰ ਸਿੰਘ ਵਾਲਾ ਆ ਗਿਆ, ਤਾਂ ਮੇਰੇ ਹੀ ਪਿੰਡ ਦੇ ਵਿੱਚ ਜੀ ਮੈਸਕਟ ਪਬਲਿਕ ਸਕੂਲ ਬਣਿਆ ਹੋਇਆ, ਉੱਥੇ ਲਗਾਤਾਰ ਪੜ੍ਹਦੀ ਰਹੀ ਜੀ। ਤੇ 10ਵੀਂ ਪਾਸ ਮੈਸਕਟ ਚੋਂ ਕਰਕੇ ਜੀ ਪਲੱਸ 2 ਨੇ ਜੀ ਬਰਨਾਲੇ ਕਿੰਗਜ਼ ਕਾਲਜ ਦੇ ਵਿੱਚੋਂ ਮੈਡੀਕਲ ਦੇ ਵਿੱਚ ਪਾਸ ਕੀਤੀ। ਤੇ ਉਸ ਤੋਂ ਬਾਅਦ ਜੀ ਉਹਨੇ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਜੀ ਆਈਲੈਟਸ ਕੀਤੀ। 2018 ਦੇ ਵਿੱਚ ਜੀ ਉਹ ਵਿਨੀਪੈਗ ਡਿਗਰੀ ਲੈ ਕੇ ਗਈ ਸੀ।
ਜੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਨੂੰ ਅਕਸਰ ਜਦੋਂ ਜਨਮ ਲੈਂਦੀਆਂ ਨੇ ਘਰਾਂ ਦੇ ਵਿੱਚ ਤਾਂ ਬੜਾ ਵੱਖਰੇ ਜਿਹੇ ਲਹਿਜੇ ਨਾਲ ਦੇਖਿਆ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜੀ, ਮੇਰੇ ਤਿੰਨ ਬੇਟੀਆਂ ਨੇ, ਇੱਕ ਬੇਟਾ ਛੋਟਾ, ਤਿੰਨਾਂ ਵਾਰੀ ਹੀ ਮਠਿਆਈ ਵੰਡੀ ਹੈ ਜੀ। ਹਜੇ ਵੀ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਜੀ, ਮੈਨੂੰ ਬੇਟਿਆਂ ਨਾਲੋਂ ਵੀ ਜ਼ਿਆਦਾ ਲੱਗਦੀਆਂ ਨੇ। ਕਿਉਂ ਜੀ, ਬੇਟਾ ਤਾਂ ਹਜੇ ਦੇਖਾਂਗੇ ਕਦੋਂ ਕੀ ਕਰੂ। ਮੈਨੂੰ ਬੇਟੀ ਨੇ Canada ਜਾਣ ਸਾਰ 10 ਲੱਖ ਦੀ ਗੱਡੀ ਲੈ ਕੇ ਦਿੱਤੀ, 43 ਲੱਖ ਦੀ ਕਵੈਰੋ ਗੱਡੀ ਉਹਨੇ ਆਪ ਦੀ ਲੈਤੀ ਜੀ। ਮੈਥੋਂ ਹੋਰ ਕੀ ਮੈਨੂੰ ਜੀ।
ਮਾਣ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਮਾਣ ਹੈ ਜੀ।
ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਜੀ, ਬੇਟੀਆਂ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਇਹ ਕੋਈ ਅੰਦਰ ਬਹਾਉਣ ਵਾਲੀਆਂ ਬੇਟੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਪੜ੍ਹਾਓ ਲਿਖਾਓ, ਫੁੱਲ ਆਜ਼ਾਦੀ ਦਿਓ, ਵਧੀਆ ਸੰਸਕਾਰ ਦਿਓ, ਤਾਂ ਕਿ ਉਹ ਆਪਣੇ ਆਪ ਤੇ ਨਿਰਭਰ ਹੋ ਸਕਣ।
ਓਕੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਹਰਦੀਪ ਕੌਰ।
ਹਰਦੀਪ ਜੀ, ਤੁਸੀਂ ਅੱਜ ਆਪਦੇ ਭਰਾ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਤੁਹਾਡੀ ਬੇਟੀ ਸਤਵੀਰ ਕੌਰ Canada ਦੇ ਵਿੱਚ ਵੱਡਾ ਨਾਮ ਖੱਟਿਆ ਪੰਜਾਬ ਦੇ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੀ ਬੇਟੀ ਨੇ ਨਾਂ ਰੋਸ਼ਨ ਕਰਿਆ ਸਾਰੇ ਪੰਜਾਬ ਦਾ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਜਿੰਨਾ ਹੋ ਸਕੇ, ਬੇਟੀਆਂ ਦੀ ਦਿਮਾਗੀ ਤੌਰ 'ਤੇ ਉਹਨਾਂ ਦੀ ਇੰਨੀ ਸਟਰੋਂਗ ਕਰੋ ਉਹਨਾਂ ਨੂੰ ਕਿ ਦੁਨੀਆ ਵਿੱਚ ਆਪਦਾ ਨਾਂ ਰੋਸ਼ਨ ਕਰਨ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਜੀ।
ਤੁਹਾਡੇ ਕੀ ਲੱਗਦੇ ਨੇ ਸਤਵੀਰ ਕੌਰ?
ਮੈਂ ਮਾਮੀ ਆ ਜੀ, ਭਾਣਜੀ ਲੱਗਦੀ ਹੈ ਜੀ ਸਾਡੀ, ਤੇ ਬਹੁਤ ਹੋਣਹਾਰ ਬੱਚੀ ਹੈ ਜੀ।
ਹੂੰ
ਤੇ
ਤੁਹਾਨੂੰ ਕਦੋਂ ਪਤਾ ਲੱਗਿਆ ਮਤਲਬ ਕਿ?
ਸਾਨੂੰ ਅੱਜ ਹੀ ਪਤਾ ਲੱਗਿਆ ਜੀ, ਸਵੇਰੇ ਜਦੋਂ ਇਹਨਾਂ ਨੇ ਦੱਸਿਆ ਵੀ ਅਸੀਂ ਆਉਣਾ, ਜਦੋਂ ਆ ਕੇ ਇਹਨਾਂ ਨੇ ਸਾਨੂੰ ਦੱਸਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਜਦੋਂ, ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚੋਂ ਇੱਕ ਜਦੋਂ ਧੀ ਪੈਦਾ ਹੁੰਦੀ ਹੈ ਤਾਂ ਉਹ ਤੇ ਇੱਕ ਬੜਾ ਜਿਹੜੇ ਮਾਪੇ ਨੇ ਉਹ ਫਿਕਰ ਕਰਦੇ ਆ ਧੀ ਜੰਮਣ ਤੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਵੀ ਧੀਆਂ ਦਾ ਕੋਈ ਫਿਕਰ ਨਾ ਕਰੇ ਜੀ, ਧੀਆਂ ਵੀ ਜ਼ਿੰਦਗੀ ਦੇ ਵਿੱਚ ਕੁਛ ਵੀ ਕਰ ਸਕਦੀਆਂ ਨੇ, ਕੋਈ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਬੜਾ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਤੁਹਾਡੇ ਪਿੰਡ ਦੀ ਦੋਹਤੀ ਨੇ Canada ਦੇ ਵਿੱਚ ਮਾਣ ਦਿਵਾਇਆ ਤੁਹਾਨੂੰ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਿਆ ਉਹ ਬੇਟੀ ਦਾ ਵੀ ਉਹ ਪੁਲਿਸ ਦਾ ਜੇਲ੍ਹ ਸੁਪਰਡੈਂਟ ਅੱਜ ਸਿਲੈਕਟ ਹੋਈ ਹੈ ਅਤੇ ਸਾਨੂੰ ਸਾਡੀ ਸਿਸਟਰ ਨੇ ਅੱਜ ਹੀ ਦੱਸਿਆ ਆਏ ਜਦੋਂ ਉਰੇ, ਸਾਨੂੰ ਬਹੁਤ ਹੀ ਖੁਸ਼ੀ ਹੈ। ਅਤੇ ਅਸੀਂ ਇਹੀ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਧੀਆਂ ਨਾਲ ਵਿਤਕਰਾ ਨਾ ਕਰੋ, ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਬਹੁਤ ਹੀ ਮਾਣ ਮਹਿਸੂਸ ਹੋਵੇਗਾ।
Canada ਵਿੱਚ ਕੰਮ ਹੈ ਨਹੀਂ, ਹਾਏ ਪੰਜਾਬੀ ਉੱਥੇ ਰੁਲੇ ਫਿਰਦੇ ਨੇ, ਕੀ ਕਰੀਏ, ਉੱਥੇ ਤਾਂ ਕੰਮ ਹੈ ਨਹੀਂ। ਕਈ ਲੋਕ ਅਜਿਹੀਆਂ ਗੱਲਾਂ ਬਹੁਤ ਕਰਦੇ ਨੇ। ਖਾਸ ਤੌਰ ਤੇ Brampton ਦੇ ਵਿੱਚ ਪੰਜਾਬੀਆਂ ਨੂੰ ਬੇਹੱਦ ਬਦਨਾਮ ਕੀਤਾ ਹੋਇਆ ਕਿ ਮੁੰਡੇ ਕੁੜੀਆਂ ਉੱਥੇ ਇੰਨੇ ਕੁ ਲਫੰਗੇ ਹੋ ਚੁੱਕੇ ਨੇ ਕਿ ਉੱਥੇ ਨਾ ਤਾਂ ਕੰਮ ਹੈ ਤੇ ਨਾ ਹੀ ਉਹ ਕੰਮ ਕਰਦੇ ਨੇ। ਪਰ ਜਿਨ੍ਹਾਂ ਦੇ ਕੋਲੇ ਜਜ਼ਬਾ ਹੋਵੇ, ਤਰੀਕੇ ਹੋਣ, ਉਹ ਹਰ ਹਿੱਲੇ ਕੰਮ ਕਰ ਲੈਂਦੇ ਨੇ। ਖਾਸ ਤੌਰ ਤੇ ਕੁੜੀਆਂ ਅੱਗੇ ਨਿਕਲ ਆਈਆਂ ਨੇ, ਪਹਿਲਾਂ ਵੀ ਕਈ ਉਦਾਹਰਨਾਂ ਆਈਆਂ ਨੇ, ਪਰ ਹੁਣ ਇੱਕ ਹੋਰ ਉਦਾਹਰਣ Brampton ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਨੇ ਅਜਿਹਾ ਕਰਿਸ਼ਮਾ ਕਰ ਦਿਖਾਇਆ। ਕਰਿਸ਼ਮਾ ਇਸ ਲਈ ਕਿ ਜਿੱਥੇ ਨੌਜਵਾਨ ਮੁੰਡੇ ਕਹਿ ਦਿੰਦੇ ਨੇ ਕਿ ਕੰਮ ਹੈ ਨਹੀਂ, ਕੰਮ ਕਰਨਾ ਔਖਾ ਹੈ, ਉਹਨਾਂ ਦੇ ਲਈ ਇਹ ਇਸ ਲਈ ਕਰਿਸ਼ਮਾ ਹੈ ਕਿਉਂਕਿ ਇੱਕ ਕੁੜੀ ਜੇਲ੍ਹ ਸੁਪਰੀਡੈਂਟੈਂਟ ਬਣਨ ਜਾ ਰਹੀ ਹੈ, ਬਣ ਚੁੱਕੀ ਹੈ। ਹਾਲਾਂਕਿ ਸਤੰਬਰ ਦੇ ਵਿੱਚ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਹੈ, ਪਰ ਉਹਨਾਂ ਨੇ ਜੋ ਮਿਹਨਤ ਕੀਤੀ ਹੈ ਉਹਨਾਂ ਨੂੰ ਮੁਕਾਮ ਹਾਸਲ ਵੀ ਹੋਇਆ ਹੈ। ਜੇਕਰ ਕਹੀਏ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਲੱਭਣੇ ਪੈਂਦੇ ਨੇ, ਕੰਮ ਲੱਭ ਕੇ ਉਹਨਾਂ ਦੇ ਉੱਤੇ ਤੁਰਨਾ ਪੈਂਦਾ ਹੈ, ਕੰਮ ਦੇ ਲਈ ਸੁਪਨੇ ਦੇਖਣੇ ਹੁੰਦੇ ਨੇ ਤੇ ਸੁਪਨੇ ਪੂਰੇ ਕਰਨ ਦੇ ਲਈ ਹਰ ਤਰੀਕੇ ਨਾਲ ਮਿਹਨਤ ਕਰਨੀ ਪੈਂਦੀ ਹੈ। ਤਾਂ ਇਸੇ ਕੁੜੀ ਸਤਵੀਰ ਕੌਰ ਨੇ ਮਿਹਨਤ ਕੀਤੀ ਤੇ ਅੱਜ ਮੁਕਾਮ ਵੀ ਹਾਸਲ ਕਰ ਲਿਆ। ਹਾਲਾਂਕਿ ਸਤਵੀਰ ਕੌਰ ਜਿਸ ਦੇ ਪਿਤਾ ਸੰਗਰੂਰ ਦੇ ਵਿੱਚ ਹੀ ਜੇਲ੍ਹ ਦੇ ਵਿੱਚ ਨੌਕਰੀ ਕਰਦੇ ਨੇ, ਜੇਲ੍ਹ ਦੇ ਪ੍ਰਸ਼ਾਸਨ ਦੇ ਵਿੱਚ ਹੀ ਉਹ ਤਾਇਨਾਤ ਨੇ, ਤੇ ਉਹਨਾਂ ਦੀ ਕੁੜੀ ਸਤਵੀਰ ਕੌਰ Canada ਦੇ ਵਿੱਚ Brampton ਦੇ ਵਿੱਚ ਜੇਲ੍ਹ ਸੁਪਰੀਡੈਂਟੈਂਟ ਬਣੇ ਨੇ ਤੇ ਉਹਨਾਂ ਨੇ ਹੁਣ ਆਪਣਾ ਮੁਕਾਮ ਹਾਸਲ ਕਰ ਲਿਆ ਤੇ ਸਤੰਬਰ ਦੇ ਵਿੱਚ ਉਹਨਾਂ ਨੇ ਅਹੁਦਾ ਸੰਭਾਲਣਾ ਹੈ। ਤੇ ਜਿਵੇਂ ਹੀ ਸਤਵੀਰ ਕੌਰ ਨੇ ਰੱਖੜੀ ਵਾਲੇ ਦਿਨ ਆਪਣੇ ਪਰਿਵਾਰ ਨੂੰ ਇਸ ਦੀ ਸੂਚਨਾ ਦਿੱਤੀ ਤਾਂ ਪਰਿਵਾਰ ਦੇ ਪੱਬ ਹਵਾ ਵਿੱਚ ਆ ਗਏ। ਹਵਾ ਵਿੱਚ ਆਉਣ ਵੀ ਕਿਉਂ ਨਾ, ਇੱਕ ਧੀ ਬਗਾਨੇ ਮੁਲਕ ਜਾ ਕੇ ਉੱਥੇ ਜਾ ਕੇ ਪੜ੍ਹੀ ਹੈ, ਮਿਹਨਤ ਕੀਤੀ ਹੈ, ਉੱਥੇ ਜਾ ਕੇ ਉਹਨਾਂ ਨੇ ਆਪਣੇ ਸੁਪਨੇ ਪੂਰੇ ਕੀਤੇ ਨੇ ਤੇ ਅੱਜ ਜੇਲ੍ਹ ਸੁਪਰਡੈਂਟ ਬਣੇ ਨੇ। ਇਸ ਤੋਂ ਪਹਿਲਾਂ ਸਤਵੀਰ ਕੌਰ ਬੱਸ ਵੀ ਚਲਾਉਂਦੇ ਰਹੇ ਨੇ। ਜੀ ਹਾਂ, ਬੱਸ ਵੀ ਚਲਾਉਂਦੀ ਰਹੀ ਹੈ, ਪਰ ਉਸ ਦੇ ਸੁਪਨੇ ਹੋਰ ਵੱਡੇ ਸੀ ਤਾਂ ਉਹਨਾਂ ਨੇ ਉਸ ਦੇ ਲਈ ਮਿਹਨਤ ਕੀਤੀ ਹੈ। ਤਾਂ ਸਤਵੀਰ ਕੌਰ ਉਹਨਾਂ ਲੋਕਾਂ ਲਈ ਇੱਕ ਉਦਾਹਰਣ ਹੈ ਜੋ ਕਹਿੰਦੇ ਸੀ ਕਿ Canada ਵਿੱਚ ਕੰਮ ਹੈ ਨਹੀਂ, ਕੰਮ ਬੜੇ ਔਖੇ ਨੇ, ਕੰਮ ਲੱਭਣੇ ਪੈਂਦੇ ਨੇ, ਤੇ ਜੇਕਰ ਕੰਮ ਲੱਭੋਗੇ ਤਾਂ ਉਹਨਾਂ ਦੇ ਉੱਤੇ ਮਿਹਨਤ ਕਰੋਗੇ ਤਾਂ ਉਹ ਮੁਕਾਮ ਵੀ ਹਾਸਲ ਹੋ ਜਾਂਦਾ ਹੈ। ਹਰ ਕੋਈ ਦੇਖਦਾ ਹੈ ਕਿ ਸਾਨੂੰ ਕਿਤੇ ਥੋੜ੍ਹੇ ਜਿਹੇ ਡਾਲਰ ਦੇ ਉੱਤੇ ਕਿਤੇ ਸਟੋਰ ਦੇ ਵਿੱਚ ਨੌਕਰੀ ਮਿਲ ਜਾਏ ਜਾਂ ਫਿਰ ਕਿਸੇ ਕਾਰਪੈਂਟਰ ਦਾ ਕੰਮ ਮਿਲ ਜਾਏ ਜਾਂ ਫਿਰ ਕੰਸਟਰਕਸ਼ਨ 'ਚ ਕੰਮ ਮਿਲ ਜਾਏ, ਤਾਂ Canada ਵਿੱਚ ਹੋਰ ਵੀ ਅਜਿਹੇ ਕਈ ਪੋਸਟਾਂ ਨੇ ਜਿਨ੍ਹਾਂ ਦੇ ਉੱਤੇ ਲੋਕ ਕੰਮ ਕਰ ਸਕਦੇ ਨੇ। ਸਰਕਾਰੀ ਅਹੁਦੇ, ਸਰਕਾਰੀ ਪੋਸਟਾਂ ਇੰਨੀਆਂ ਕੁ ਨਿਕਲਦੀਆਂ ਨੇ ਕਿ ਉਹਨਾਂ ਦੇ ਉੱਤੇ ਕੰਮ ਕੀਤਾ ਜਾ ਸਕਦਾ ਹੈ। ਆਓ ਸਤਵੀਰ ਕੌਰ ਦੇ ਪਿਤਾ ਦਾ ਬਿਆਨ ਵੀ ਸੁਣਦੇ ਹਾਂ, ਜੋ ਖੁਸ਼ ਨੇ, ਖੁਸ਼ ਹੋਣ ਵੀ ਕਿਉਂ ਨਾ, ਜੋ ਖੁਦ ਪੰਜਾਬ ਪੁਲਿਸ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਤਾਇਨਾਤ ਨੇ, ਉਹਨਾਂ ਦੀ ਧੀ Canada ਦੇ ਵਿੱਚ Brampton ਦੇ ਅੰਦਰ ਜੇਲ੍ਹ ਸੁਪਰਡੈਂਟ ਬਣੇ ਨੇ।
ਬਹੁਤ ਜ਼ਿਆਦਾ ਵਧੀਆ ਲੱਗਦਾ ਜੀ, ਬਹੁਤ ਮਿਹਨਤ ਕਰੀ ਹੈ ਜੀ ਬੱਚੀ ਨੇ। 2018 ਦੇ ਉੱਤੋਂ ਲੈ ਕੇ ਜੀ ਹੁਣ ਤੱਕ ਉਹਨੇ ਕਈ ਮਹਿਕਮਿਆਂ 'ਚ ਕੰਮ ਕਰਿਆ ਤੇ ਪਿਛਲੇ 3 ਕੁ ਮਹੀਨਿਆਂ ਤੋਂ ਉਹਨੇ ਜੇਲ੍ਹ ਵਿਭਾਗ ਦੇ ਵਿੱਚ ਅਪਲਾਈ ਕੀਤਾ ਜੀ, ਜਿਹੜੀ ਕਿ ਹੁਣ ਉਹਨਾਂ ਦੀ 16 ਤਰੀਕ ਨੂੰ ਟ੍ਰੇਨਿੰਗ ਪੂਰੀ ਹੋ ਗਈ, 9 ਸਤੰਬਰ ਨੂੰ ਡਿਊਟੀ ਜੁਆਇਨ ਕਰਨ ਜਾ ਰਹੀ ਹੈ Brampton ਵਿੱਚ।
ਹੂੰ। ਜੇ ਗੱਲ ਕੀਤੀ ਜਾਵੇ ਜੇਲ੍ਹ ਸੁਪਰਡੈਂਟ ਦੀ, ਜੇਲ੍ਹ ਦਾ ਮਹਿਕਮਾ ਹੀ ਕਿਉਂ ਚੁਣਿਆ? ਕੋਈ ਘਰ ਦੇ ਵਿੱਚੋਂ ਸੀਗਾ ਕੋਈ ਜਾਂ ਕੋਈ?
ਹਾਂਜੀ, ਮੈਂ ਖੁਦ ਮੁਲਾਜ਼ਮ ਹਾਂ ਜੀ ਜੇਲ੍ਹ ਦਾ, ਤੇ ਬਾਕੀ ਉੱਥੇ ਪੋਸਟਾਂ ਨਿਕਲੀਆਂ ਹੋਈਆਂ ਸੀ ਜੇਲ੍ਹ ਮੁਲਾਜ਼ਮਾਂ ਦੀਆਂ।
ਹੂੰ ਹੂੰ
ਉਹ ਪਹਿਲਾਂ ਵੀ ਅੱਜ ਤੋਂ 4 ਮਹੀਨੇ ਪਹਿਲਾਂ ਵੀ ਇੱਕ ਜੇਲ੍ਹ ਮੁਲਾਜ਼ਮਾਂ ਲਈ ਸਿਲੈਕਟ ਹੋਈ ਸੀ ਜੀ ਉਹ।
ਹੂੰ
ਉਹਨੇ ਮੈਨੂੰ ਜਦੋਂ ਪੁੱਛਿਆ ਵੀ ਮੈਂ ਇੱਕ ਜੀ ਜੇਲ੍ਹ ਵਾਰਡਰ ਭਰਤੀ ਹੋਣ ਲੱਗੀ ਹਾਂ, ਜੇਲ੍ਹ ਬੜੀ ਦੂਰ ਹੈ, ਦਰਿਆ 'ਚ ਹੈ, ਡੈਡੀ ਮੇਰਾ ਜੀਅ ਨਹੀਂ ਕਰਦਾ। ਮੈਂ ਕਿਹਾ ਚਲੋ ਪੁੱਤਰ ਰਹਿਣ ਦਿਓ, ਤੁਸੀਂ ਬੱਸ 'ਤੇ ਡਰਾਈਵਰ ਹੋ, ਵਧੀਆ ਚੱਲੀ ਜਾਂਦਾ ਤੁਹਾਡਾ ਕੰਮ, ਸਰਕਾਰੀ ਬੱਸ 'ਤੇ ਨੋ ਜੋਬ ਕਰ ਰਹੀ ਸੀ।
ਹੂੰ ਹੂੰ।
ਉਸ ਤੋਂ ਬਾਅਦ ਜੀ ਉਹਨਾਂ ਨੇ ਦੁਬਾਰਾ ਜਦੋਂ ਅਸਿਸਟੈਂਟ ਦੀਆਂ ਪੋਸਟਾਂ ਨਿਕਲੀਆਂ, ਉਹਨਾਂ ਨੇ ਦੁਬਾਰਾ ਅਪਲਾਈ ਕਰਿਆ। ਮੈਨੂੰ ਜਦੋਂ ਉਹਨਾਂ ਨੇ ਪੁੱਛਿਆ ਵੀ ਡੈਡੀ ਇੱਦਾਂ ਕਰਕੇ ਮੈਨੂੰ ਆਫੀਸਰ ਦੀ ਨੌਕਰੀ ਮਿਲ ਰਹੀ ਹੈ, ਮੈਂ ਕਿਹਾ ਚਲੋ ਬੇਟੇ ਕਰੋ ਖੇਚਲਾ। ਉਹਨਾਂ ਨੇ ਬਹੁਤ ਮਿਹਨਤ ਕਰੀ ਜੀ, ਪੜ੍ਹਨ ਦੇ ਵਿੱਚ ਬਹੁਤ ਅੱਛੀ ਹੈ।
ਜੇ ਗੱਲ ਕੀਤੀ ਜਾਵੇ ਉਹਨਾਂ ਦੀ ਸਟੱਡੀ ਦੀ, ਸਟੱਡੀ ਕਿੱਥੇ ਕਿੱਥੇ ਪੜ੍ਹੇ ਹੈਗੇ ਆ?
ਸਟੱਡੀ ਜੀ ਮੈਂ ਉਸ ਟਾਈਮ, ਜਿਸ ਟਾਈਮ ਉਹਨਾਂ ਦਾ 2000 ਦੇ ਵਿੱਚ ਜਨਮ ਹੋਇਆ ਜੀ, ਸੰਗਰੂਰ ਡਿਊਟੀ ਕਰਦਾ ਸੀਗਾ। 2005 ਦੇ ਵਿੱਚ ਜੀ ਮੈਂ ਬਠਿੰਡੇ ਸੀਗਾ। ਬਠਿੰਡੇ ਸਾਡਾ ਜੀ ਪੀਪੀ ਸਕੂਲ ਹੈ ਪੰਜਾਬ ਪੁਲਿਸ ਦਾ, ਉਹਦੇ ਵਿੱਚ ਜੀ 2 ਸਾਲ ਰਹੀ ਉਹ। ਉਸ ਤੋਂ ਬਾਅਦ ਜੀ 2008 ਦੇ ਵਿੱਚ ਮੈਂ ਪਿੰਡ ਆਤਰ ਸਿੰਘ ਵਾਲਾ ਆ ਗਿਆ, ਤਾਂ ਮੇਰੇ ਹੀ ਪਿੰਡ ਦੇ ਵਿੱਚ ਜੀ ਮੈਸਕਟ ਪਬਲਿਕ ਸਕੂਲ ਬਣਿਆ ਹੋਇਆ, ਉੱਥੇ ਲਗਾਤਾਰ ਪੜ੍ਹਦੀ ਰਹੀ ਜੀ। ਤੇ 10ਵੀਂ ਪਾਸ ਮੈਸਕਟ ਚੋਂ ਕਰਕੇ ਜੀ ਪਲੱਸ 2 ਨੇ ਜੀ ਬਰਨਾਲੇ ਕਿੰਗਜ਼ ਕਾਲਜ ਦੇ ਵਿੱਚੋਂ ਮੈਡੀਕਲ ਦੇ ਵਿੱਚ।
ਪਾਸ ਕੀਤੀ। ਤੇ ਉਸ ਤੋਂ ਬਾਅਦ ਜੀ ਉਹਨੇ ਇੱਕ ਸਾਲ ਚੰਡੀਗੜ੍ਹ ਦੇ ਵਿੱਚ ਜੀ ਆਈਲੈਟਸ ਕੀਤੀ। 2018 ਦੇ ਵਿੱਚ ਜੀ ਉਹ ਵਿਨੀਪੈਗ ਡਿਗਰੀ ਲੈ ਕੇ ਗਈ ਸੀ।
ਜੇ ਗੱਲ ਕੀਤੀ ਜਾਵੇ, ਕਿਉਂਕਿ ਕੁੜੀਆਂ ਨੂੰ ਅਕਸਰ ਜਦੋਂ ਜਨਮ ਲੈਂਦੀਆਂ ਨੇ ਘਰਾਂ ਦੇ ਵਿੱਚ ਤਾਂ ਬੜਾ ਵੱਖਰੇ ਜਿਹੇ ਲਹਿਜੇ ਨਾਲ ਦੇਖਿਆ ਜਾਂਦਾ, ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜੀ, ਮੇਰੇ ਤਿੰਨ ਬੇਟੀਆਂ ਨੇ, ਇੱਕ ਬੇਟਾ ਛੋਟਾ। ਤਿੰਨਾਂ ਵਾਰੀ ਹੀ ਮਠਿਆਈ ਵੰਡੀ ਹੈ ਜੀ। ਹਜੇ ਵੀ ਮੈਨੂੰ ਕੋਈ ਮਹਿਸੂਸ ਨਹੀਂ ਹੁੰਦਾ ਜੀ, ਮੈਨੂੰ ਬੇਟਿਆਂ ਨਾਲੋਂ ਵੀ ਜ਼ਿਆਦਾ ਲੱਗਦੀਆਂ ਨੇ। ਕਿਉਂ ਜੀ, ਬੇਟਾ ਤਾਂ ਹਜੇ ਦੇਖਾਂਗੇ ਕਦੋਂ ਕੀ ਕਰੂ। ਮੈਨੂੰ ਬੇਟੀ ਨੇ Canada ਜਾਣ ਸਾਰ 10 ਲੱਖ ਦੀ ਗੱਡੀ ਲੈ ਕੇ ਦਿੱਤੀ, 43 ਲੱਖ ਦੀ ਕਵੈਰੋ ਗੱਡੀ ਉਹਨੇ ਆਪ ਦੀ ਲੈਤੀ ਜੀ। ਮੈਥੋਂ ਹੋਰ ਕੀ ਮੈਨੂੰ ਜੀ।
ਮਾਣ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਮਾਣ ਹੈ ਜੀ।
ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਦੇਸ਼ ਵਾਸੀਆਂ ਨੂੰ ਇਹੀ ਕਹੂੰਗਾ ਜੀ, ਬੇਟੀਆਂ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਇਹ ਕੋਈ ਅੰਦਰ ਬਹਾਉਣ ਵਾਲੀਆਂ ਬੇਟੀਆਂ ਨਹੀਂ ਹੁੰਦੀਆਂ। ਇਹਨਾਂ ਨੂੰ ਪੜ੍ਹਾਓ ਲਿਖਾਓ, ਫੁੱਲ ਆਜ਼ਾਦੀ ਦਿਓ, ਵਧੀਆ ਸੰਸਕਾਰ ਦਿਓ ਤਾਂ ਕਿ ਉਹ ਆਪਣੇ ਆਪ ਤੇ ਨਿਰਭਰ ਹੋ ਸਕਣ।
ਓਕੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਹਰਦੀਪ ਕੌਰ।
ਹਰਦੀਪ ਜੀ, ਤੁਸੀਂ ਅੱਜ ਆਪਣੇ ਭਰਾ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਤੁਹਾਡੀ ਬੇਟੀ ਸਤਵੀਰ ਕੌਰ Canada ਦੇ ਵਿੱਚ ਵੱਡਾ ਨਾਮ ਖੱਟਿਆ ਪੰਜਾਬ ਦੇ ਲਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ, ਮੈਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਮੇਰੀ ਬੇਟੀ ਨੇ ਨਾਂ ਰੋਸ਼ਨ ਕਰਿਆ ਸਾਰੇ ਪੰਜਾਬ ਦਾ, ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਬੇਟੀਆਂ ਨੂੰ ਪੜ੍ਹਾਓ ਜਿੰਨਾ ਹੋ ਸਕੇ, ਬੇਟੀਆਂ ਦੀ ਦਿਮਾਗੀ ਤੌਰ ਤੇ ਉਹਨਾਂ ਦੀ ਇੰਨੀ ਸਟਰੋਂਗ ਕਰੋ ਉਹਨਾਂ ਨੂੰ ਕਿ ਦੁਨੀਆ ਵਿੱਚ ਆਪਦਾ ਨਾਂ ਰੋਸ਼ਨ ਕਰਨ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਕੌਰ ਜੀ।
ਤੁਹਾਡੇ ਕੀ ਲੱਗਦੇ ਨੇ ਸਤਵੀਰ ਕੌਰ?
ਮੈਂ ਮਾਮੀ ਆ ਜੀ, ਭਾਣਜੀ ਲੱਗਦੀ ਹੈ ਜੀ ਸਾਡੀ, ਤੇ ਬਹੁਤ ਹੋਣਹਾਰ ਬੱਚੀ ਹੈ ਜੀ। ਤੇ
ਤੁਹਾਨੂੰ ਕਦੋਂ ਪਤਾ ਲੱਗਿਆ ਮਤਲਬ ਕਿ?
ਸਾਨੂੰ ਅੱਜ ਹੀ ਪਤਾ ਲੱਗਿਆ ਜੀ, ਸਵੇਰੇ ਜਦੋਂ ਇਹਨਾਂ ਨੇ ਦੱਸਿਆ ਵੀ ਅਸੀਂ ਆਉਣਾ, ਜਦੋਂ ਆ ਕੇ ਇਹਨਾਂ ਨੇ ਸਾਨੂੰ ਦੱਸਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਜਦੋਂ, ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚੋਂ ਇੱਕ ਜਦੋਂ ਧੀ ਪੈਦਾ ਹੁੰਦੀ ਹੈ ਤਾਂ ਉਹ ਤੇ ਇੱਕ ਬੜਾ ਜਿਹੜੇ ਮਾਪੇ ਨੇ ਉਹ ਫਿਕਰ ਕਰਦੇ ਆ ਧੀ ਜੰਮਣ ਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਵੀ ਧੀਆਂ ਦਾ ਕੋਈ ਫਿਕਰ ਨਾ ਕਰੇ ਜੀ। ਧੀਆਂ ਵੀ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੀਆਂ ਨੇ, ਕੋਈ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ। ਤੇ ਬੱਚਿਆਂ ਨੂੰ ਪੜ੍ਹਾਓ ਲਿਖਾਓ ਤੇ thank you.
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ ਜੀ, ਅੱਜ ਤੁਹਾਡੇ ਪਿੰਡ ਦੇ ਵਿੱਚ ਬੜਾ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਤੁਹਾਡੇ ਪਿੰਡ ਦੀ ਦੋਹਤੀ ਨੇ Canada ਦੇ ਵਿੱਚ ਮਾਣ ਦਿਵਾਇਆ ਤੁਹਾਨੂੰ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਿਆ ਉਹ ਬੇਟੀ ਦਾ ਵੀ ਉਹ ਪੁਲਿਸ ਦਾ ਜੇਲ੍ਹ ਸੁਪਰਡੈਂਟ ਅੱਜ ਸਿਲੈਕਟ ਹੋਈ ਹੈ, ਅਤੇ ਸਾਨੂੰ ਸਾਡੀ ਸਿਸਟਰ ਨੇ ਅੱਜ ਹੀ ਦੱਸਿਆ ਆਏ ਜਦੋਂ ਉਰੇ, ਸਾਨੂੰ ਬਹੁਤ ਹੀ ਖੁਸ਼ੀ ਹੈ।
ਅਸੀਂ ਇਹੀ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਧੀਆਂ ਨਾਲ ਵਿਤਕਰਾ ਨਾ ਕਰੋ, ਇਹਨਾਂ ਨੂੰ ਅੱਗੇ ਵਧਣ ਦਾ ਮੌਕਾ ਦਿਓ, ਬਹੁਤ ਹੀ ਮਾਣ ਮਹਿਸੂਸ ਹੋਵੇਗਾ।
Canada ਵਿੱਚ ਕੰਮ ਹੈ ਨਹੀਂ, ਹਾਏ ਪੰਜਾਬੀ ਉੱਥੇ ਰੁਲੇ ਫਿਰਦੇ ਨੇ, ਕੀ ਕਰੀਏ, ਉੱਥੇ ਤਾਂ ਕੰਮ ਹੈ ਨਹੀਂ। ਕਈ ਲੋਕ ਅਜਿਹੀਆਂ ਗੱਲਾਂ ਬਹੁਤ ਕਰਦੇ ਨੇ। ਖਾਸ ਤੌਰ ਤੇ Brampton ਦੇ ਵਿੱਚ ਪੰਜਾਬੀਆਂ ਨੂੰ ਬੇਹੱਦ ਬਦਨਾਮ ਕੀਤਾ ਹੋਇਆ ਕਿ ਮੁੰਡੇ ਕੁੜੀਆਂ ਉੱਥੇ ਇੰਨੇ ਕੁ ਲਫੰਗੇ ਹੋ ਚੁੱਕੇ ਨੇ ਕਿ ਉੱਥੇ ਨਾ ਤਾਂ ਕੰਮ ਹੈ ਤੇ ਨਾ ਹੀ ਉਹ ਕੰਮ ਕਰਦੇ ਨੇ। ਪਰ ਜਿਨ੍ਹਾਂ ਦੇ ਕੋਲੇ ਜਜ਼ਬਾ ਹੋਵੇ, ਤਰੀਕੇ ਹੋਣ, ਉਹ ਹਰ ਹਿੱਲੇ ਕੰਮ ਕਰ ਲੈਂਦੇ ਨੇ। ਖਾਸ ਤੌਰ ਤੇ ਕੁੜੀਆਂ ਅੱਗੇ ਨਿਕਲ ਆਈਆਂ ਨੇ। ਪਹਿਲਾਂ ਵੀ ਕਈ ਉਦਾਹਰਨਾਂ ਆਈਆਂ ਨੇ, ਪਰ ਹੁਣ ਇੱਕ ਹੋਰ ਉਦਾਹਰਣ Brampton ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਨੇ ਅਜਿਹਾ ਕਰਿਸ਼ਮਾ ਕਰ ਦਿਖਾਇਆ। ਕਰਿਸ਼ਮਾ ਇਸ ਲਈ ਕਿ ਜਿੱਥੇ ਨੌਜਵਾਨ ਮੁੰਡੇ ਕਹਿ ਦਿੰਦੇ ਨੇ ਕਿ ਕੰਮ ਹੈ ਨਹੀਂ, ਕੰਮ ਕਰਨਾ ਔਖਾ ਹੈ, ਉਹਨਾਂ ਦੇ ਲਈ ਇਹ ਇਸ ਲਈ ਕਰਿਸ਼ਮਾ ਹੈ ਕਿਉਂਕਿ ਇੱਕ ਕੁੜੀ ਜੇਲ੍ਹ ਸੁਪਰੀਡੈਂਟੈਂਟ ਬਣਨ ਜਾ ਰਹੀ ਹੈ, ਬਣ ਚੁੱਕੀ ਹੈ। ਹਾਲਾਂਕਿ ਸਤੰਬਰ ਦੇ ਵਿੱਚ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਹੈ, ਪਰ ਉਹਨਾਂ ਨੇ ਜੋ ਮਿਹਨਤ ਕੀਤੀ ਹੈ ਉਹਨਾਂ ਨੂੰ ਮੁਕਾਮ ਹਾਸਲ ਵੀ ਹੋਇਆ ਹੈ। ਜੇਕਰ ਕਈ